ਬਠਿੰਡਾ ਦੀ ਉੜੀਆ ਕਲੋਨੀ ਦੇ ਵਿੱਚ ਇੱਕ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਕਿ ਇੱਕ ਸਿਲੰਡਰ ਫਟਣ ਦੇ ਨਾਲ ਜਿਹੜੇ ਦੋ ਮਾਸੂਮ ਬੱਚੇ, ਉਹਨਾਂ ਦੀ ਮੌਤ ਹੋ ਗਈ। ਅਤੇ ਪਰ ਕਾਰਨ ਕੀ ਰਿਹਾ? ਕਾਰਨ ਸਭ ਤੋਂ ਵੱਡਾ ਜਿਹੜਾ ਹੁਣ ਤੱਕ ਸਮਝਣ ਦੇ ਵਿੱਚ ਇਹ ਆਇਆ ਕਿ ਇਹ ਜਿਹੜੇ ਮੌਕੇ ਤੇ ਫਾਇਰ ਬ੍ਰਿਗੇਡ ਜਾਂ ਐਂਬੂਲੈਂਸਾਂ, ਉਹ ਟਾਈਮ ਤੇ ਮੌਕੇ ਤੇ ਨਹੀਂ ਪਹੁੰਚ ਸਕੀਆਂ। ਇਹਦਾ ਕਾਰਨ ਜਿਹੜਾ ਕਿ ਕਿਤੇ ਨਾ ਕਿਤੇ ਇੱਕ ਪੁਲ ਬਣਿਆ ਹੋਇਆ ਉੱਥੇ, ਖਬਰਾਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ, ਉਸ ਪੁਲ ਦਾ ਤੰਗ ਹੋਣਾ, ਜਿਸ ਦੇ ਕਰਕੇ ਕਿ ਜਿਹੜੇ ਮੌਕੇ ਤੇ ਐਮਰਜੈਂਸੀ ਵਹੀਕਲ ਜਿਹੜੇ ਨੇ ਉਹ ਨਹੀਂ ਪਹੁੰਚ ਪਾਉਂਦੇ, ਜਿਸ ਕਾਰਨ ਕਿ ਹਾਦਸਾ ਹੋਰ ਵੀ ਭਿਆਨਕ ਹੋ ਗਿਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਬਠਿੰਡਾ ਤੋਂ ਸਮਾਜ ਸੇਵੀ ਨੇ ਸੋਨੂ ਮਹੇਸ਼ਵਰੀ, ਉਹ ਲਗਾਤਾਰ ਇਸ ਤੇ ਸ਼ਿਕਾਇਤਾਂ ਵੀ ਦਿੰਦੇ ਰਹੇ ਅਤੇ ਪਿੱਛੇ ਜੇ ਉਹਨਾਂ ਵੱਲੋਂ RTI ਰਾਹੀਂ ਵੀ ਜਿਹੜਾ ਜਵਾਬ ਮੰਗਿਆ ਗਿਆ ਸੀ, ਜਿਸ ਤੇ ਸ਼ਾਇਦ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਵੀ ਗੌਰ ਨਹੀਂ ਕੀਤਾ ਗਿਆ। ਪਰ ਸਾਡੇ ਨਾਲ ਸੋਨੂ ਮਹੇਸ਼ਵਰੀ ਨੇ, ਗੱਲਬਾਤ ਕਰਾਂਗੇ ਆਪਾਂ। ਸੋਨੂ ਜੀ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਹਾਦਸਾ ਹੋਇਆ ਸਾਰੇ ਸ਼ਹਿਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਕਿਹਨੂੰ ਮੰਨਦੇ ਹੋ ਜ਼ਿੰਮੇਵਾਰ?
ਜੀ ਬਿਲਕੁਲ, ਅੱਜ ਬੜੀ ਦੁਖਦਾਈ ਘਟਨਾ ਹੋਈ ਆ ਉੜੀਆ ਬਸਤੀ ਦੇ ਵਿੱਚ। ਦੋ ਬੱਚੇ ਜਿਹੜੇ ਉੱਥੇ ਅੱਗ ਲੱਗਣ ਦੇ ਨਾਲ ਜਿੰਦਾ ਹੀ ਮੱਚ ਕੇ ਵਿਚਾਰੇ ਸੁਆਹ ਹੋ ਗਏ।
ਹੂੰ
ਇੱਕ 5 ਸਾਲ ਦੀ ਲੜਕੀ ਸੀਗੀ, ਇੱਕ 7 ਸਾਲ ਦੀ ਲੜਕੀ ਸੀਗੀ, ਦੋਨੋਂ ਉੱਥੇ ਮੱਚ ਗਏ। ਅਤੇ ਅੱਗ ਦੇ ਉੱਤੇ ਟਾਈਮਲੀ ਕੰਟਰੋਲ ਨਾ ਹੋਣ ਕਰਕੇ ਜਿਹੜੀ ਨੇੜੇ ਤੇੜੇ ਦੀਆਂ ਝੁੱਗੀਆਂ ਸੀਗੀਆਂ, ਉਹਦੇ ਵਿੱਚ ਵੀ ਅੱਗ ਪਹੁੰਚ ਗਈ ਅਤੇ ਉਹ 10 ਝੁੱਗੀਆਂ ਰਾਖ ਬਣ ਗਈਆਂ ਜੀ।
ਹੂੰ
ਉਹਦਾ ਕਾਰਨ ਇਹ ਰਿਹਾ ਕਿ ਉੱਥੇ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਪਹੁੰਚਣ ਦਾ ਕੋਈ ਰਸਤਾ ਨਹੀਂ ਹੈਗਾ, ਐਂਬੂਲੈਂਸ ਦੇ ਪਹੁੰਚਣ ਦਾ ਕੋਈ ਸਿੱਧਾ ਰਸਤਾ ਨਹੀਂ ਹੈਗਾ। ਇੱਕ ਉੱਥੇ ਛੋਟੀ ਪੁਲੀ ਬਣੀ ਹੋਈ ਹੈ, ਉਹ 5 ਫੁੱਟ 9 ਇੰਚ ਚੌੜੀ ਹੈ। ਇੱਕ ਬਹਿਮਣ ਵਾਲੇ ਪੁਲ ਤੋਂ ਸਾਈਕਲ ਦਾ ਟਰੈਕ ਬਣਾਇਆ ਹੋਇਆ, ਉਹ ਟਰੈਕ ਵੈਸੇ ਹੀ ਬਹੁਤ ਛੋਟਾ ਹੈਗਾ।
ਹੂੰ
ਇੱਕ ਸਾਈਡ ਉਹਦੇ ਫੁੱਟਪਾਥ ਬਣਾਈ ਹੈ, ਦੂਜੀ ਸਾਈਡ ਉਹਦੇ ਨਹਿਰ ਹੈ, ਅਤੇ ਜਿਹੜਾ ਉਹ ਟਰੈਕ ਹੈਗਾ ਛੋਟਾ ਜਿਹਾ, ਉਹਦੇ ਵਿੱਚ ਵੀ ਉਹਨਾਂ ਨੇ ਤਿੰਨ ਥਾਂ ਦੇ ਉੱਤੇ ਗਾਰਡਰ ਲਾ ਰੱਖੇ ਹੈ ਇੱਕੋ ਹੀ ਲਾਈਨ ਦੇ ਵਿੱਚ, ਵੀ ਉੱਥੋਂ ਸਾਈਕਲ ਤੋਂ ਇਲਾਵਾ ਹੋਰ ਕੋਈ ਵਹੀਕਲ ਨਾ ਲੰਘ ਸਕੇ।
ਪਰ ਪ੍ਰਸ਼ਾਸਨ ਵੱਲੋਂ ਜਿਹੜਾ ਉਹ ਤੁਸੀਂ ਕਹਿ ਰਹੇ ਹੋ ਜਿਹੜਾ ਟਰੈਕ ਬਣਾਇਆ ਗਿਆ, ਉਸ ਨੂੰ ਇੱਕ ਬਦਲਵਾਂ ਰਸਤਾ ਜਿਹੜਾ ਕਿ ਉਹ ਦਿਖਾਇਆ ਗਿਆ ਕਾਗਜ਼ਾਂ ਦੇ ਵਿੱਚ, ਉਹ ਕੀ ਲੱਗਦਾ ਤੁਹਾਨੂੰ?
ਦੱਸਿਆ ਗਿਆ ਜੀ। ਬਿਲਕੁਲ, ਮੈਂ ਇਸ ਸਬੰਧ ਦੇ ਵਿੱਚ 2021, ਫਰਵਰੀ 2021 ਦੇ ਵਿੱਚ ਕੇਸ ਲਗਾਇਆ ਸੀਗਾ। ਅੱਜ 3 ਸਾਲ ਹੋ ਗਏ ਇਸ ਗੱਲ ਨੂੰ, ਲੇਕਿਨ ਇਹਨਾਂ ਦੇ ਕੰਨਾਂ ਦੇ ਉੱਤੇ ਕੋਈ ਜੂੰ ਨਹੀਂ ਰੇਂਗਦੀ ਪਈ, ਕਿਉਂਕਿ ਉੜੀਆ ਬਸਤੀ ਦੇ ਵਿੱਚ ਨਾ ਪਹਿਲਾਂ ਵੀ ਬਹੁਤ ਸਾਰੀਆਂ ਅੱਗ ਦੀਆਂ ਘਟਨਾਵਾਂ ਹੋ ਚੁੱਕੀਆਂ, ਕਿਉਂਕਿ ਇਹਦੇ ਆਸੇ-ਪਾਸੇ ਜਿਹੜੀ ਉੜੀਆ ਬਸਤੀ ਦੇ ਚਾਰੋਂ ਪਾਸੇ ਉਹ ਸਰਕੰਡਿਆਂ ਦੇ ਵਿੱਚ ਘਿਰੀ ਹੋਈ ਹੈ, ਅਤੇ ਸਰਕੰਡਿਆਂ ਦੇ ਵਿੱਚ ਜਿਹੜਾ ਇਹਲਾ ਮੌਸਮ ਹੁੰਦਾ, ਇਹਦੇ ਵਿੱਚ ਵੈਸੇ ਹੀ ਆਪਸ ਦੇ ਵਿੱਚ ਜਦੋਂ ਤੇਜ਼ ਹਵਾਵਾਂ ਚੱਲਦੀਆਂ ਤਾਂ ਹਵਾਵਾਂ ਦੇ ਨਾਲ ਹੀ ਉੱਥੇ ਰਗੜ ਖਾ ਕੇ ਅਤੇ ਉੱਥੇ ਚੰਗਿਆਰੀ ਦੇ ਨਾਲ ਉਹ ਬੜੀ ਤੇਜ਼ੀ ਨਾਲ ਅੱਗ ਫੈਲ ਜਾਂਦੀ ਹੈ, ਅਤੇ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚਣ ਦਾ ਉੱਥੇ ਕੋਈ ਰਸਤਾ ਨਹੀਂ ਹੈਗਾ।
ਹੂੰ ਸਰਕੰਡੇ ਲੱਗੇ। ਹੂੰ ਹੂੰ ਜੀ।
ਇਸ ਸੰਬੰਧ ਦੇ ਵਿੱਚ ਅਸੀਂ ਹਿਊਮਨ ਰਾਈਟਸ ਕਮਿਸ਼ਨ ਦੇ ਵਿੱਚ ਇੱਕ ਕੰਪਲੇਂਟ ਪਾਈ ਸੀਗੀ ਵੀ ਇੱਥੇ ਜਿਹੜਾ ਪੁਲ ਹੈਗਾ ਉਹਨੂੰ ਚੌੜਾ ਕੀਤਾ ਜਾਵੇ, ਵੀ ਉੱਥੇ ਆਸਾਨੀ ਦੇ ਨਾਲ ਕੋਈ ਛੋਟੀ ਐਂਬੂਲੈਂਸ ਜਾਂ ਫਾਇਰ ਬ੍ਰਿਗੇਡ ਦੀ ਗੱਡੀ ਉੱਥੇ ਪਹੁੰਚ ਸਕੇ।
ਹੂੰ
ਲੇਕਿਨ 3 ਸਾਲ ਹੋ ਗਏ, ਕਈ ਲੈਟਰ ਆਉਣ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਤਾਂ ਕੀ ਕੀਤੀ ਜਾਣੀ ਸੀਗੀ। ਪਤਾ ਨਹੀਂ ਕੀ ਈਗੋ ਪ੍ਰੋਬਲਮ ਹੈ ਇਹਨਾਂ ਦੀ, ਦਫ਼ਤਰਾਂ ਦੇ ਵਿੱਚ ਬੈਠੇ ਬੈਠੇ, ਆਪਦੇ AC ਕਮਰਿਆਂ ਦੇ ਵਿੱਚ ਬੈਠੇ ਬੈਠੇ ਗਰਾਊਂਡ ਲੈਵਲ 'ਤੇ ਉੱਥੇ ਜਾਣ ਦਾ ਇਹਨਾਂ ਕੋਲ ਟਾਈਮ ਨਹੀਂ ਹੁੰਦਾ, ਜਦੋਂ ਕਿ ਸ਼ਹਿਰ ਦੇ ਵਿੱਚ ਵਿਚਾਲੇ ਉੜੀਆ ਬਸਤੀ ਕਿਹੜਾ ਕੋਈ ਇੱਥੋਂ ਕੋਈ ਜੰਗਲਾਂ ਦੇ ਵਿੱਚ ਹੈ।
ਹੂੰ
ਤੇ ਉੱਥੇ ਇਹਨਾਂ ਕੋਲ ਜਾਣ ਦਾ ਕੋਈ ਗਰਾਊਂਡ ਲੈਵਲ ਤੇ ਟਾਈਮ ਨਹੀਂ ਸੀ, ਤੇ ਉਹਨਾਂ ਨੇ ਇੱਕ ਫਰਜ਼ੀ ਰਿਪੋਰਟ ਤਿਆਰ ਕਰਕੇ ਭੇਜੀ ਕਿ ਬਹਿਮਣ ਵਾਲੇ ਪੁਲ ਤੋਂ ਇੱਕ ਰਸਤਾ ਇੱਥੇ ਬਣਿਆ ਹੋਇਆ ਹੈਗਾ ਜਿਹਦੇ ਵਿੱਚੋਂ ਫਾਇਰ ਬ੍ਰਿਗੇਡ ਦੀ ਗੱਡੀਆਂ ਉੱਥੇ ਤੇ ਐਂਬੂਲੈਂਸਾਂ ਉੱਥੇ ਪਹੁੰਚ ਸਕਦੀਆਂ ਨੇ। ਮੈਂ ਤੁਹਾਨੂੰ ਦਿਖਾਣਾ ਹੈਗਾ ਵੀ ਇਹ ਜਿਹੜੀ ਮੇਰੇ ਕੋਲ ਇਹ ਲੈਟਰ ਹੈਗੀ ਹੈ, ਇਹ ਡਿਪਟੀ ਕਮਿਸ਼ਨਰ ਬਠਿੰਡਾ ਨੇ ਹਿਊਮਨ ਰਾਈਟਸ ਕਮਿਸ਼ਨ ਨੂੰ ਭੇਜੀ ਸੀ। ਹਿਊਮਨ ਰਾਈਟਸ ਕਮਿਸ਼ਨ ਦੇ ਕੋਲ ਜਿਹੜੀ ਰਿਪੋਰਟ ਗਈ ਸੀ, ਉਹ ਸਾਨੂੰ ਉਹਨਾਂ ਨੇ ਆਪਦੀ ਸਟੈਂਪ ਲਗਾ ਕੇ ਸਾਨੂੰ ਭੇਜਤੀ ਸੀਗੀ ਮੇਲ ਕਰਕੇ ਵੀ ਡਿਪਟੀ ਕਮਿਸ਼ਨਰ ਬਠਿੰਡਾ ਨੇ ਇਹ ਜਵਾਬ ਦਿੱਤਾ ਹੈਗਾ। ਤੇ ਸਾਨੂੰ ਬੜੀ ਹੈਰਾਨੀ ਹੋਈ ਦੇਖ ਕੇ ਵੀ ਇੱਕ ਚੀਫ ਜਸਟਿਸ ਲੈਵਲ ਦੇ ਬੰਦੇ ਦੇ ਨਾਲ ਇੱਥੇ ਬੈਠੇ ਅਧਿਕਾਰੀ ਕਿਸ ਤਰ੍ਹਾਂ ਫਰਜ਼ੀ ਮਤਲਬ ਰਿਪੋਰਟਾਂ ਤਿਆਰ ਕਰਕੇ ਭੇਜ ਦਿੰਦੇ ਆ, ਮੂਰਖ ਬਣਾ ਦਿੰਦੇ ਆ। ਫਿਰ ਅਸੀਂ ਇਸ ਰਿਪੋਰਟ ਦੇ ਆਧਾਰ ਦੇ ਉੱਤੇ ਉੱਥੇ ਦੀ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਕਰਕੇ ਅਸੀਂ ਇਹ ਵਾਪਸੀ ਉਹਨਾਂ ਨੂੰ ਭੇਜੀ ਵੀ ਤੁਹਾਨੂੰ ਫਰਜ਼ੀ ਤੇ ਝੂਠੀ ਰਿਪੋਰਟ ਭੇਜੀ ਹੈਗੀ, ਉਹ ਇੱਕ ਸਾਈਕਲਿੰਗ ਟਰੈਕ ਹੈ, ਉਹਦੇ ਉੱਤੋਂ ਐਂਬੂਲੈਂਸ ਨਹੀਂ ਜਾ ਸਕਦੀ। 15 ਅਪ੍ਰੈਲ ਨੂੰ, ਆਹ ਵਾਲੀ 15 ਅਪ੍ਰੈਲ ਨੂੰ ਇਸ ਚਿੱਠੀ ਦਾ ਦੁਬਾਰਾ ਜਵਾਬ ਦੇਣਾ ਸੀਗਾ। ਹਿਊਮਨ ਰਾਈਟਸ ਕਮਿਸ਼ਨ ਨੇ ਇਹਨਾਂ ਨੂੰ ਦੁਬਾਰਾ ਨੋਟਿਸ ਕੱਢਤਾ ਵੀ ਜਿਹੜਾ ਉਹ ਸਾਈਕਲਿੰਗ ਟਰੈਕ ਨੂੰ ਤੁਸੀਂ ਸਾਨੂੰ ਦੱਸਿਆ ਹੈਗਾ ਵੀ ਉੱਥੇ ਫਾਇਰ ਬ੍ਰਿਗੇਡ ਦੀ ਗੱਡੀ ਜਾ ਸਕਦੀ ਹੈ, ਪਰ ਉੱਥੇ ਗੱਡੀ ਨਹੀਂ ਜਾ ਸਕਦੀ, ਇਹ ਰਿਪੋਰਟ ਭੇਜੀ ਗਈ ਸ਼ਿਕਾਇਤਕਰਤਾ ਵੱਲੋਂ, ਤਾਂ ਤੁਸੀਂ ਇਹ ਵਾਲੀ ਜਿਹੜੀ 15 ਤਰੀਕ ਨੂੰ ਰਿਪੋਰਟ ਭੇਜਣੀ ਸੀਗੀ।
15 ਤਰੀਕ ਨੂੰ ਆਉਣੀ ਸੀਗੀ, ਉਸ ਤੋਂ ਪਹਿਲਾਂ ਇਹ ਹਾਦਸਾ ਹੋ ਗਿਆ।
ਨਹੀਂ ਸਰ ਨਹੀਂ, ਆਹ 15 ਅਪ੍ਰੈਲ ਨੂੰ ਭੇਜਣੀ ਸੀ, ਲੇਕਿਨ ਇਸ 15 ਅਪ੍ਰੈਲ ਨੂੰ ਪ੍ਰਸ਼ਾਸਨ ਵੱਲੋਂ ਕੋਈ ਰਿਪੋਰਟ ਨਹੀਂ ਭੇਜੀ ਗਈ।
ਜੀ ਜੀ।
ਟਾਲਦੇ ਰਹਿੰਦੇ ਆ ਦਫ਼ਤਰਾਂ ਦੇ ਵਿੱਚ ਬੈਠੇ, ਅਗਲਾ ਕਹਿੰਦਾ ਸਾਡਾ ਕਿਹੜਾ ਕੋਈ ਕੀ ਉਖਾੜ ਲੂਗਾ, ਸਾਨੂੰ ਕੀ ਕਰ ਲੂਗਾ ਕੋਈ ਅਫਸਰ ਬੈਠੇ ਹੈਗੇ ਆ, ਘਮੰਡੀ ਈਗੋ ਦੇ ਭਰੇ ਹੋਏ ਅਫਸਰ ਬੈਠੇ ਹੈਗੇ ਇੱਥੇ, ਅਗਲਾ ਕਹਿੰਦਾ ਸਾਡਾ ਹਿਊਮਨ ਰਾਈਟਸ ਕਮਿਸ਼ਨ ਕੀ ਵਿਗਾੜ ਲੂਗਾ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਏਸੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਏਸੀ ਦਫ਼ਤਰਾਂ ਦੇ ਵਿੱਚ ਬੈਠ ਕੇ ਜਵਾਬ ਦੇ ਦਿੰਦੇ, ਪਰ ਅੱਜ ਆਪਾਂ ਦੇਖਿਆ ਕਿ ਜਿਹੜੇ ਕਮਿਸ਼ਨਰ ਸੀਗੇ ਨਗਰ ਨਿਗਮ ਦੇ, ਉਹ ਵੀ ਉੱਥੇ ਪਹੁੰਚੇ ਸੀਗੇ ਅਤੇ ਜਿਹੜੀਆਂ ਦਿਲਾਸਾਵਾਂ, ਇਹ ਨਹੀਂ ਲੱਗਦਾ ਵੀ ਇਹ ਪਹਿਲਾਂ ਚੈੱਕ ਕਰ ਲਿਆ ਹੁੰਦਾ ਤਾਂ ਸ਼ਾਇਦ?
ਨਹੀਂ ਭੇਜੀ। ਸਰ ਅਸੀਂ ਤਾਂ ਹੈਰਾਨ ਇਸ ਗੱਲ ਤੇ ਆ ਵੀ ਇਹ ਮਾਮਲਾ ਜਾਂ ਤਾਂ ਹੋਏ ਨਾ ਪ੍ਰਸ਼ਾਸਨ ਦੇ ਨਿਗਾਹ 'ਚ ਨਹੀਂ ਹੈ, ਪ੍ਰਸ਼ਾਸਨ ਤਾਂ ਇਸ ਮਾਮਲੇ ਦੇ ਵਿੱਚ ਝੂਠੀਆਂ ਰਿਪੋਰਟਾਂ ਦੇ ਰਿਹਾ।
ਹੂੰ
ਅੱਜ ਉੱਥੇ ਮਗਰਮੱਛੀ ਆਂਸੂ ਬਹਾਉਣ ਵਾਸਤੇ ਪਹੁੰਚ ਗਏ, ਬਲੀ ਚਾਹੀਦੀ ਸੀ, ਬਲੀ ਮਿਲ ਗਈ ਕਮਿਸ਼ਨਰ ਸਾਹਿਬ ਨੂੰ।
ਹੂੰ
ਆਹ ਫਰਜ਼ੀ ਰਿਪੋਰਟਾਂ ਭੇਜਣ ਦਾ ਕੀ ਤੁਕ ਹੈ? ਤੁਹਾਡੇ ਜੇਬ 'ਚੋਂ ਪੈਸੇ ਲੱਗਣੇ ਹੈ, ਤੁਸੀਂ ਇੱਕ ਤਾਂ ਸਿਰਫ ਪੈਨ ਨਾਲ ਲਿਖਣਾ ਹੈਗਾ ਵੀ ਹਾਂ ਗੱਲ ਸਹੀ ਹੈ ਵੀ ਇੱਥੇ ਕਮੀ ਹੈ, ਪੁਲ ਚੌੜਾ ਹੋ ਜਾਏ ਤਾਂ ਆਸਾਨੀ ਨਾਲ ਗੱਡੀ ਪਹੁੰਚ ਜੂਗੀ, ਸਿਰਫ ਇੰਨਾ ਹੀ ਲਿਖ ਕੇ ਭੇਜਣਾ ਸੀਗਾ। ਐਡੀ ਵੱਡੀ ਫਰਜ਼ੀ ਰਿਪੋਰਟ ਤਿਆਰ ਕਰਕੇ ਭੇਜ ਸਕਦੇ ਹੋ ਤਾਂ ਇਹ ਚਾਰ ਐਦੂ ਦੋ ਤਿੰਨ ਲਾਈਨਾਂ 'ਚ ਹੀ ਗੱਲ ਮੁੱਕ ਜਾਂਦੀ ਵੀ ਹਾਂ ਰਸਤਾ ਨਹੀਂ ਹੈ, ਚੌੜਾ ਕੀਤਾ ਜਾਵੇ, ਜੇਬ 'ਚੋਂ ਪੈਸੇ ਲੱਗਣੇ ਆ, ਸਰਕਾਰ ਨੇ ਭੇਜਣੇ ਹੈ।
ਬਿਲਕੁਲ।
ਲੇਕਿਨ ਗੁੰਮਰਾਹ ਕਰ ਰਹੇ ਹੈ, ਲੋਕਾਂ ਦੀ ਜਾਨਾਂ ਨਾਲ ਖਿਲਵਾੜ ਹੋ ਰਿਹਾ। ਅੱਜ ਉੱਥੇ ਡੱਡੂ ਵਾਲੇ ਆਂਸੂ ਮਗਰਮੱਛੀ ਆਂਸੂ ਬਹਾਉਣ ਲਈ ਪਹੁੰਚ ਗਏ ਉੱਥੇ। ਅਕਸਰ ਹੀ ਦੇਖਣ ਦੇ ਵਿੱਚ ਇਹ ਆਉਂਦਾ, ਹੁਣ ਸਾਰੀ ਪਾਰਟੀਆਂ ਦੇ ਲੀਡਰ ਵੀ ਪਹੁੰਚਣਗੇ ਕਿਉਂਕਿ ਵੋਟਾਂ ਦਾ ਮਾਹੌਲ ਹੈ।
ਹੂੰ
ਜਿਹੜੇ ਦੋ ਬੱਚੇ ਉੱਥੇ ਮੱਚ ਗਏ, ਜੇ ਤੁਹਾਡੇ ਅੱਗ ਲੱਗੀ ਹੋਏ ਤੁਹਾਨੂੰ ਪਤਾ ਲੱਗੇ, ਏਸੀ ਕਮਰੇ 'ਚ ਬੈਠੇ ਰਿਪੋਰਟਾਂ ਦੇ ਰਹੇ ਹੋ, ਅੱਜ ਕਿਉਂ ਗਏ ਹੋ? ਬਲੀ ਮੰਗਦੇ ਸੀ, ਬਲੀ ਮਿਲ ਗਈ ਬੱਚਿਆਂ ਦੀ। ਹੁਣ ਇਦੋਂ ਬਾਅਦ ਜਾ ਕੇ ਆਪਦੀ ਫਾਰਮੈਲਿਟੀ ਪੂਰੀ ਕਰਨਗੇ। ਉਹ ਹਲੇ ਵੀ ਤੁਹਾਡੇ ਕੋਲ ਟਾਈਮ ਹੈ, ਉੱਪਰ ਰੱਬ ਕੋਲ ਵੀ ਜਾ ਕੇ ਆਪਾਂ ਜਵਾਬ ਦੇਣਾ ਜੀ। ਹਰ ਕਿਸੇ ਨੇ ਇੱਥੇ ਹੀ ਭੁਗਤ ਕੇ ਜਾਣਾ ਹੈਗਾ। ਆਪਦੇ ਪੈਨ ਨਾਲ ਦੋ ਅੱਖਰ ਲਿਖ ਕੇ ਦੇ ਦਿਓ, ਸਹੀ ਰਿਪੋਰਟ ਭੇਜ ਦਿਓ ਵੀ ਇੱਥੇ ਪੁਲ ਚੌੜਾ ਕੀਤਾ ਜਾਵੇ, ਤੁਹਾਡੀ ਜੇਬ 'ਚੋਂ ਜਾਣਾ ਕੁਛ ਜੀ, ਸਰਕਾਰ ਨੇ ਫੰਡ ਭੇਜਣਾ, ਅੱਗੇ ਅਸੀਂ ਦੇਖਾਂਗੇ। ਲੇਕਿਨ ਜਿਹੜਾ ਇਹ ਹੋਇਆ ਹੈਗਾ, ਅੱਜ ਦੀ ਮੰਦਭਾਗੀ ਘਟਨਾ ਹੋਈ ਹੈ, ਜਵਾਬ ਤਾਂ ਇਹਨਾਂ ਨੂੰ ਹੁਣ ਵੀ ਦੇਣਾ ਪਊਗਾ। ਇਹ ਦੋ ਜਿਹੜੇ ਮਰੇ ਹੈਗੇ ਆ ਨਾ, ਇਹਨਾਂ ਦਾ ਜਵਾਬ ਅਸੀਂ ਵੀ ਮੰਗਾਂਗੇ, ਕਿਉਂਕਿ ਜੂਨ ਦੇ ਵਿੱਚ ਫੇਰ ਡੇਟ ਹੈਗੀ ਹੈ, ਤੇ ਹੁਣ ਐਤਕੀ ਇਹਨਾਂ ਨੂੰ ਕੇਸ ਦੇ ਵਿੱਚ ਫੇਰ ਘੜੀਸਾਂਗੇ ਵੀ ਅੱਜ ਨਹੀਂ ਗਈਆਂ ਤੁਹਾਡੀ ਫਾਇਰ ਬ੍ਰਿਗੇਡ ਦੀ ਗੱਡੀਆਂ, ਭੇਜ ਦਿੰਦੇ ਹੋ ਬਹਿਮਣ ਵਾਲੇ ਪੁੱਲ ਤੋਂ, ਜਿੱਥੋਂ ਤੁਸੀਂ ਦੱਸਦੇ ਸੀਗੇ ਵੀ ਰਸਤਾ ਬਣਿਆ ਹੋਇਆ।
ਅੱਗੇ ਵੀ ਤੁਸੀਂ ਜਾਰੀ ਰੱਖੋ।
ਸਾਡੇ ਕੋਲ ਸਾਰੀ ਵੀਡੀਓਗ੍ਰਾਫੀ ਹੈ। ਉੱਥੇ ਫਾਇਰ ਬ੍ਰਿਗੇਡ ਦੀ ਗੱਡੀਆਂ ਸੜਕ ਦੇ ਦੂਜੇ ਕਿਨਾਰੇ ਤੇ ਲੱਗ ਕੇ 1.5 ਕਿਲੋਮੀਟਰ ਲੰਬੀ ਪਾਈਪ ਦੀ ਤਿਆਰੀ ਕਰ ਰਹੇ ਸੀ ਵਿਚਾਰੇ, ਕਿਉਂਕਿ ਗੱਡੀ ਤਾਂ ਜਾ ਨਹੀਂ ਸਕਦੀ ਸੀ, ਪਾਈਪ ਨਾਲ ਪਾਈਪ ਜੋੜ ਰਹੇ ਸੀ। ਐਨੇ ਨੂੰ ਉੱਥੇ ਤੇਜ਼ ਹਵਾਵਾਂ ਚੱਲ ਰਹੀਆਂ ਸੀਗੀਆਂ, 10 ਝੁੱਗੀਆਂ ਹੋਰ ਮੱਚ ਕੇ ਸੁਆਹ ਹੋ ਗਈਆਂ, ਸਾਰਾ ਕੁਝ ਉੱਜੜ ਗਿਆ ਉਹਨਾਂ ਦਾ, ਜੋ ਜਮ੍ਹਾਂ ਪੂੰਜੀ ਸੀਗੀ ਸਾਰਾ ਕੁਝ ਖਤਮ ਹੀ ਹੋ ਗਿਆ ਜੀ। ਉੱਥੇ ਇਕੱਲੀ ਗਰਾਊਂਡ, ਸੜਕ, ਇੱਕ ਕੱਚੀ ਥਾਂ ਬਣੀ ਰਹਿ ਗਈ, ਉੱਥੇ ਕੋਈ ਨਾਮੋ ਨਿਸ਼ਾਨ ਹੀ ਨਹੀਂ ਰਿਹਾ ਵੀ ਇੱਥੇ ਝੁੱਗੀਆਂ ਹੁੰਦੀਆਂ ਸੀਗੀਆਂ।
ਜ਼ਿੰਮੇਦਾਰ ਕਿਸ ਨੂੰ ਮੰਨਦੇ ਹੋ?
ਟੋਟਲੀ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਮੰਨਦੇ ਹੈਗੇ ਆ, ਕਿਉਂਕਿ ਇਹ ਲਿਖਤੀ ਕੰਮ ਚੱਲ ਰਿਹਾ ਸੀਗਾ ਜੀ। ਆਹ ਸਬੂਤ ਤੁਹਾਡੇ ਕੋਲ ਹੈ। 3 ਸਾਲਾਂ ਦਾ ਕੇਸ ਚੱਲੀ ਜਾਂਦਾ, ਹਲੇ ਵੀ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਨਾ ਕਹੀਏ। ਅਚਾਨਕ ਅੱਗ ਲੱਗੀ ਹੁੰਦੀ ਫਿਰ ਆਪਾਂ ਕਹਿੰਦੇ ਵੀ ਹਾਂ ਬਈ ਇਸ ਇਸ ਚੀਜ਼ ਦੀ ਕਮੀਆਂ ਹੈਗੀਆਂ, ਇਹਨੂੰ ਪੂਰਾ ਕੀਤਾ ਜਾਵੇ। ਉੱਥੇ ਤਾਂ ਅੱਗਾਂ ਲੱਗਦੀਆਂ ਹੀ ਜਾ ਰਹੀਆਂ ਸੀ, 3 ਸਾਲ ਪੁਰਾਣਾ ਕੇਸ ਚੱਲੀ ਜਾਂਦਾ ਵੀ ਇਹਨੂੰ ਚੌੜਾ ਕੀਤਾ ਜਾਵੇ, ਚੌੜਾ ਕੀਤਾ ਜਾਵੇ। ਅੱਜ ਫੇਰ ਘਟਨਾ ਹੋ ਗਈ।
ਹੁਣ ਚੋਣਾਂ ਦਾ ਮੌਸਮ ਚੱਲ ਰਿਹਾ, ਕਿਵੇਂ ਦੇਖਦੇ ਹੋ ਘਟਨਾ ਨੂੰ ਜੋ?
ਕੁਛ ਨਹੀਂ ਜੀ, ਸਾਰਿਆਂ ਨੇ ਸਿਆਸੀ ਰੋਟੀਆਂ ਸੇਕਣੀਆਂ। ਹੋ ਸਕਦਾ 2-4 ਜਣੇ ਪਹੁੰਚ ਗਏ ਹੋਣ ਪਾਰਟੀਆਂ ਵਾਲੇ, ਬਾਕੀ ਹਲੇ ਲਾਈਨ ਦੇ ਵਿੱਚ ਹੋਣਗੇ। ਕਿਸੇ ਨੂੰ ਕੋਈ ਮਤਲਬ ਨਹੀਂ। ਇਦੋਂ ਪਹਿਲਾਂ ਕਿਹੜਾ ਕੋਈ ਝੁੱਗੀਆਂ ਵਾਲੀ ਸਾਰ ਲੈ ਕੇ ਆਇਆ ਹੈਗਾ ਜਿਹੜੇ ਅੱਜ ਉੱਥੇ ਜਾ ਰਹੇ ਹੈਗੇ ਆ? ਕਿਸੇ ਨੇ ਇਸ ਦੇ ਉੱਤੇ ਕੋਈ ਮਾਮਲੇ ਨੂੰ ਦੇਖਿਆ? ਮੀਡੀਆ ਨੇ ਇਸ ਮਾਮਲੇ ਨੂੰ ਲਗਾਤਾਰ ਚੱਕਿਆ ਹੈਗਾ। ਜਿਵੇਂ ਜਿਵੇਂ ਸਾਡੇ ਕੋਲ ਕੋਈ ਰਿਪੋਰਟ ਆਉਂਦੀ ਸੀਗੀ, ਅਸੀਂ ਮੀਡੀਆ ਦੇ ਵਿੱਚ ਫਾਰਵਰਡ ਕਰਦੇ ਸੀ, ਮੀਡੀਆ ਇਸ ਨੂੰ ਚੱਕਦੀ ਰਹੀ ਹੈ। ਇਹ ਗੱਲ ਥੋੜ੍ਹਾ ਵੀ ਇਸ ਤੋਂ ਕੋਈ ਅਣਜਾਣ ਹੈ ਲੋਕ, ਇਹ ਸਾਰੇ ਪ੍ਰਸ਼ਾਸਨ ਜਾਂ ਕੋਈ ਨੇਤਾ ਲੋਕ, ਸਾਰਿਆਂ ਦੀ ਜਾਣਕਾਰੀ ਦੇ ਵਿੱਚ ਸੀਗਾ ਵੀ ਉੱਥੇ ਪੁੱਲ ਦੀ ਕਮੀ ਹੈਗੀ, ਇੱਕ ਬਣਾ ਦਿੱਤਾ ਜਾਵੇ। ਉਹਨਾਂ ਨੂੰ ਅਸੀਂ ਕਿਹੜਾ ਕੋਈ ਐਂ ਕਹਿੰਦੇ ਵੀ ਤੁਸੀਂ ਉੱਥੇ ਕੋਈ ਰੋਟੀ ਦਾ ਇੰਤਜ਼ਾਮ ਕਰ ਦਿਓ ਜਾਂ ਕੋਈ ਹੋਰ ਕਰ ਦਿਓ। ਸਾਰੇ ਮਿਹਨਤੀ ਲੋਕ ਹੈ ਜੀ, ਉੱਥੇ ਕਮਾ ਕੇ ਖਾਣ ਵਾਲੇ, ਬੱਚੇ ਉਹਨਾਂ ਦੇ ਪੜ੍ਹਦੇ ਆ। ਕੋਈ ਤੁਹਾਨੂੰ ਚੌਂਕ ਤੇ ਭੀਖ ਮੰਗਦਾ ਨਹੀਂ ਦਿਖੂਗਾ ਉੜੀਆ ਬਸਤੀ ਵਾਲਾ।
ਸੋ ਬਿਲਕੁਲ ਇਹ ਸਮਾਜ ਸੇਵੀ ਸੋਨੂ ਮਹੇਸ਼ਵਰੀ ਜੀ, ਜਿਨ੍ਹਾਂ ਨੇ ਵਿਚਾਰ ਆਪਣੇ ਰੱਖਿਆ ਤੇ ਕਿਹਾ ਕਿ ਜਿਹੜਾ ਅਗਲੀ ਡੇਟ ਜੂਨ ਦੇ ਵਿੱਚ ਫਿਰ ਇਸ ਕੇਸ ਦੀ ਹੋਣ ਵਾਲੀ ਹੈ ਤੇ ਉਹ ਆਪਣੀ ਲੜਾਈ ਇਸ ਕੇਸ ਨੂੰ ਲੈ ਕੇ ਜਾਰੀ ਰੱਖਣਗੇ।